ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ? ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ, ਜਿਸ ਵਿਰੁੱਧ ਜੋ ਦਰਜ ਕੇਸ ਸੀ, ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਸੁਧਾਰ ਦੇ ਦੌਰਾਨ ਭੁੱਲਾਂ ਹੋਈਆਂ।
ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ। ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਧ ਨੂੰ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੇ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ? ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ? ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਤੇ ਸੌਦਾ ਸਾਹਿਬ ਦੀ ਮੁਆਫੀ ਵਾਲਾ ਜਿਹੜਾ ਫੈਸਲਾ ਸੀ, ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ? ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਜ਼ਿਕਰ ਅਕਸਰ ਹਰ ਗੱਲ ਵਿੱਚ ਆਉਂਦਾ ਹੈ, ਤੁਸੀਂ ਸਾਹਮਣੇ ਆਓ ਜੀ। ਜਿਹੜੀ ਸਰਸੇ ਵਾਲੇ ਦੇ ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ, ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕੀ ਇਹ ਸੱਚ ਹੈ ਜਾਂ ਝੂਠ ਹੈ? ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ? ਹਾਂ ਜਾਂ ਨਾ 'ਚ ਜਵਾਬ ਦੇਣਾ ਹੈ। ਪ੍ਰੇਮ ਸਿੰਘ, ਤੁਹਾਡੇ ਤੇ ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਨ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਪ੍ਰੇਮ ਸਿੰਘ ਚੰਦੂਮਾਜਰਾ, ਹਮਾਇਤ ਕਰਨ ਵਾਲੇ ਤੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਧ ਹੈ, ਉਹਦੀ ਜਿਹੜੀ ਮਾਫੀ ਹੋਈ ਹੈ, ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ, ਇੱਧਰ ਖੜੇ ਹੋ।
ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ।
ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ। ਜੀ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਾਰੀ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਰਾਮ ਰਹੀਮ ਨੂੰ ਮੁਆਫੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਹੋਰ ਸਿੱਖ ਮੰਤਰੀਆਂ ਨੂੰ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ। ਇਸ ਵਿਚਾਲੇ ਸੁਖਬੀਰ ਸਿੰਘ ਬਾਦਲ ਤੋਂ ਸਿੰਘ ਸਾਹਿਬਾਨ ਵੱਲੋਂ ਸਵਾਲ ਜਵਾਬ ਕੀਤੇ ਗਏ, ਜਿਸ ਵਿੱਚ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਮੰਨੇ, ਜਦਕਿ ਚੰਦੂ ਮਾਜਰਾ ਨੇ ਉਹਨਾਂ ਉੱਤੇ ਲੱਗੇ ਇਲਜ਼ਾਮਾਂ ਨੂੰ ਗਲਤ ਕਰਾਰ ਦਿੱਤਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਤੋਂ ਕਈ ਸਵਾਲ ਸਿੰਘ ਸਾਹਿਬਾਨਾਂ ਵੱਲੋਂ ਪੁੱਛੇ ਗਏ। ਸਿੰਘ ਸਾਹਿਬਾਨ ਨੇ ਕਿਹਾ ਕਿ ਪਰਿਵਾਰਵਾਦ ਤਹਿਤ ਉਹਨਾਂ ਵੱਲੋਂ ਆਪਣੇ ਪਰਿਵਾਰ ਨੂੰ ਟਿਕਟਾਂ ਦੇਣ ਦਾ ਗੁਨਾਹ ਕੀਤਾ ਗਿਆ। ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਦਾਗੀ ਪੁਲਿਸ ਅਫਸਰਾਂ ਨੂੰ ਅਕਾਲੀ ਸਰਕਾਰ ਵੱਲੋਂ ਤਰੱਕੀਆਂ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਜਥੇਦਾਰਾਂ ਨੂੰ ਚੰਡੀਗੜ੍ਹ ਆਪਣੇ ਘਰ ਬੁਲਾ ਕੇ ਸੌਦਾ ਸਾਧ ਨੂੰ ਮੁਆਫੀ ਦੇਣ ਲਈ ਵੀ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਬੇਅਦਬੀ ਕਰਨ ਵਾਲਿਆਂ ਨੂੰ ਸਰਕਾਰ ਵੱਲੋਂ ਪੁਸ਼ਤ ਪਨਾਹੀ ਕੀਤੀ ਗਈ। ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਵੇਲੇ ਵੀ ਅਕਾਲੀ ਸਰਕਾਰ ਸੀ, ਜਿਸ ਤੋਂ ਬਾਅਦ ਸੌਦਾ ਸਾਧ ਦੀ ਮਾਫੀ ਨੂੰ ਸਹੀ ਠਹਿਰਾਉਣ ਲਈ ਵੀ ਜੋ ਸ਼੍ਰੋਮਣੀ ਕਮੇਟੀ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਉਹਨਾਂ ਦੇ ਪੈਸਿਆਂ ਨਾਲ ਇਸ਼ਤਿਹਾਰ ਦਿੱਤੇ ਗਏ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਜਥੇਦਾਰ ਸਾਹਿਬਾਨ ਵੱਲੋਂ ਸਵਾਲ ਜਵਾਬ ਕੀਤੇ ਗਏ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਸਾਰੇ ਸਵਾਲਾਂ ਨੂੰ ਕਬੂਲ ਕੀਤਾ ਅਤੇ ਕਿਹਾ ਕਿ ਉਹ ਆਪਣੇ ਗੁਨਾਹਾਂ ਨੂੰ ਮੰਨਦੇ ਨੇ।
ਜਾਂ ਨਾ ਵਿੱਚ ਜਵਾਬ ਦੇਈ ਜਾਓ। ਸਵਾਲ ਮੈਂ ਪੜ੍ਹ ਰਿਹਾ, ਸੰਗਤ ਦੇ ਸਮਝ ਵਿੱਚ ਆ ਰਿਹਾ, ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇਈ ਜਾਓ। ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ?
ਹਾਂਜੀ।
ਤੀਜਾ ਸਵਾਲ ਇਹ ਹੈ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ, ਜਿਸ ਵਿਰੁੱਧ ਜੋ ਦਰਜ ਕੇਸ ਸੀ, ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਸੁਧਾਰ ਦੇ ਦੌਰਾਨ ਭੁੱਲਾਂ ਹੋਈਆਂ।
ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ।
ਜੀ, ਹਾਂਜੀ।
ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਧ ਨੂੰ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੇ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ?
ਹਾਂ ਜਾਂ ਨਾ?
ਸਰਕਾਰਾਂ ਦੇ ਦੌਰਾਨ ਬਹੁਤ ਭੁੱਲਾਂ ਹੋਈਆਂ, ਮੈਂ ਇਸ ਕਰਕੇ ਮੈਂ ਬਖਸ਼ਿਸ਼।
ਤੁਸੀਂ ਸੌਦਾ ਸਾਧ ਨੂੰ ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕਿਹਾ ਹੈ ਜਾਂ ਨਹੀਂ ਕਿਹਾ?
ਇਹ ਸਰਕਾਰਾਂ ਨੇ ਬੜੀ
ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਆਪਣੇ ਰਿਹਾਇਸ਼ ਤੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਧ ਨੂੰ ਬਿਨਾਂ ਮੰਗੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ? ਇਹ ਹਾਂ ਜਾਂ ਨਾ ਦੱਸੋ। ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ, ਭਾਰ ਮੁਕਤ ਹੋ ਜਾਓਗੇ, ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ, ਸੰਗਤ ਦੇ ਵਿੱਚ ਵੀ ਔਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ।
ਹਾਂਜੀ।
ਤੁਹਾਡੀ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰੂਪ ਜਿਹੜੇ ਸਨ ਉਹ ਚੋਰੀ ਹੋਏ, ਕੰਧਾਂ ਦੇ ਉੱਤੇ ਪੋਸਟਰ ਲਾਏ ਗਏ, ਵੰਗਾਰਿਆ ਗਿਆ ਸਿੱਖਾਂ ਨੂੰ, ਗੰਦੀਆਂ ਗਾਲਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ, ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ ਉਹਨਾਂ। ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਤੇ ਸੌਦਾ ਸਾਹਿਬ ਦੀ ਮੁਆਫੀ ਵਾਲਾ ਜਿਹੜਾ ਫੈਸਲਾ ਸੀ ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ? ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ, ਉਹ ਤੁਸੀਂ ਗੁਨਾਹ ਕੀਤਾ?
ਹਾਂਜੀ।
ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਜ਼ਿਕਰ ਅਕਸਰ ਹਰ ਗੱਲ ਵਿੱਚ ਆਉਂਦਾ ਹੈ, ਤੁਸੀਂ ਸਾਹਮਣੇ ਆਓ ਜੀ।
ਜਿਹੜੀ ਸਰਸੇ ਵਾਲੇ ਦੇ ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕਿ ਇਹ ਸੱਚ ਹੈ ਜਾਂ ਝੂਠ ਹੈ, ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ, ਹਾਂ ਜਾਂ ਨਾ 'ਚ ਜਵਾਬ ਦੇਣਾ ਹੈ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪਰਦਾ ਰੱਖਣਾ, ਗੁਰੂ ਬਖਸ਼ਿੰਦ ਹੈ। ਤੁਹਾਡਾ ਜੇਕਰ ਇਹ ਗੁਨਾਹ ਕੀਤਾ ਤਾਂ ਧੋਤਾ ਜਾਏਗਾ, ਜੇ ਤੁਸੀਂ ਕੀਤਾ ਤੇ ਹਾਂ ਜਾਂ ਨਾ 'ਚ ਜਵਾਬ ਦਿਓ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੈਂ ਖਿਮਾ ਜਾਚਨਾ ਵਰਡ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ।
ਠੀਕ ਹੈ। ਤੇ ਉਹ ਕੀਤਾ ਕਿਵੇਂ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਮੈਂ ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਸੀ, ਉਹ ਸਿੰਘ ਸਾਹਿਬਾਨਾਂ ਦੀ ਮੀਟਿੰਗ ਦਾ ਉਹਦੇ 'ਚ ਜ਼ਿਕਰ ਹੁੰਦਾ, ਮੈਂ ਕੋਈ ਸ਼ਬਦ ਐਡ ਨਹੀਂ।
ਨਹੀਂ, ਖਿਮਾ ਯਾਚਨਾ ਜਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਾਹਿਬਾਨਾਂ ਨੇ ਐਡਿਟ ਕੀਤਾ ਹੈ?
ਨਹੀਂ, ਮੈਂ ਜੋ ਅਖਬਾਰਾਂ 'ਚ ਜਿਹੜੀ ਕੰਟਰੋਵਰਸੀ ਪੜ੍ਹੀ, ਮੇਰੇ ਕੋਲ ਕੋਈ ਸਬੂਤ ਨਹੀਂ ਹੈ।
ਠੀਕ ਹੈ, ਠੀਕ ਹੈ। ਚੰਦੂ ਮਾਜਰਾ ਪ੍ਰੇਮ ਸਿੰਘ, ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸ਼ਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਨ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਇਹ ਸ਼ਰੇਆਮ ਝੂਠ ਆ ਜੀ, 100% ਹੀ ਝੂਠ ਆ। ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਹਿਣਾ, ਬਲਕਿ ਢੀਂਡਸਾ ਸਾਹਿਬ ਦੇ ਨਾਂ ਤੇ ਬਿਆਨ ਦਿੱਤਾ ਸੀ ਇਹਨਾਂ ਨੇ, ਦੂਜੇ ਦਿਨ ਉਹਨੂੰ ਨਕਾਰਿਆ।
ਠੀਕ ਹੈ, ਬਸ ਠੀਕ ਹੈ, ਹਾਂ ਜਾਂ ਨਾ, ਕਿਉਂਕਿ ਗੁਰੂ ਜਾਣਦਾ ਜਾਂ ਤੁਸੀਂ ਜਾਣਦੇ ਹੋ।
ਸ਼ਰੇਆਮ ਝੂਠ ਨਾ ਜੀ, ਟੋਟਲੀ ਝੂਠ ਆ, ਸਵਾਲ ਹੀ ਪੈਦਾ ਨਹੀਂ ਹੋ ਸਕਦਾ।
ਬਲੈਕ ਥੰਡਰ ਵਿੱਚ 200 ਰਾਉਂਡ ਜਿਹੜੇ ਸਨ ਉਹ ਫਾਇਰ ਹੋਏ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਵਿੱਚ ਜਾਂ ਵੱਖ-ਵੱਖ ਥਾਵਾਂ ਤੇ, ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵੀ ਸ਼ਹੀਦ ਹੋਏ, ਤੁਸੀਂ ਉਹਦੇ ਵਿੱਚ ਸ਼ਾਮਲ ਸੀ?
ਮੈਂ ਤਾਂ ਆਇਆ ਹੀ ਨਹੀਂ ਸੀ, ਮੈਂ ਤਾਂ ਇੱਥੇ ਆਇਆ ਹਾਜ਼ਰ ਹੀ ਨਹੀਂ ਸੀ। ਇਹ ਵੀ ਸ਼ਰੇਆਮ ਮੇਰੇ ਵਿਰੁੱਧ ਜਾਣ ਬੁੱਝ ਕੇ ਦੋਸ਼ ਲਾਇਆ ਜਾਂਦਾ, ਮੈਂ ਇੱਥੇ ਆਇਆ ਹੀ ਨਹੀਂ ਸੀ ਉਸ ਦਿਨ।
ਠੀਕ ਹੈ। ਅੱਗੇ ਮਾਈਕ ਦਿਓ ਜੀ ਸੁਖਦੇਵ ਸਿੰਘ ਨੂੰ। ਸੁਖਦੇਵ ਦੋਨੋਂ ਨੇ, ਪਰਮਿੰਦਰ ਸਿੰਘ ਤੁਸੀਂ ਮਾਈਕ ਲੈ ਲਓ, ਉਹ ਸ਼ਾਇਦ ਬਜ਼ੁਰਗ ਨੇ, ਤੁਸੀਂ ਮਾਈਕ ਲੈ ਲਓ। ਜਿਹੜੇ ਜ਼ਾਲਮ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਵਾਈਆਂ ਨੇ ਜਾਂ ਟਿਕਟਾਂ ਦਵਾਈਆਂ ਨੇ, ਅਕਾਲੀ ਦਲ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ, ਜਿਵੇਂ ਸਿੰਘ ਸਾਹਿਬ ਜੀ ਨੇ ਪਹਿਲਾਂ ਆਪਣੀ ਤਕਰੀਰ ਵਿੱਚ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ, ਤੇ ਇਹ ਉਹ ਜ਼ਾਲਮ, ਉਹ ਬੁੱਚੜ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਵੱਖ-ਵੱਖ ਥਾਵਾਂ ਤੇ ਉਹਨਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਔਰ ਅਕਾਲੀ ਸਰਕਾਰ ਵਿੱਚ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਤੇ ਅਹੁਦੇ ਦਿੱਤੇ ਗਏ। ਤੁਸੀਂ ਇਹਦੇ ਬਾਰੇ ਦੱਸੋ ਕਿ ਤੁਸੀਂ ਕੀਤਾ ਗੁਨਾਹ ਕਿ ਨਹੀਂ ਕੀਤਾ?
ਮੈਂ ਆਲਮ ਸਾਹਿਬ ਦਾ ਗੁਨਾਹ ਕੀਤਾ। ਮੈਂ ਉਹਨਾਂ ਨੂੰ ਪਾਰਟੀ ਵਿੱਚ ਮਿਲਾਉਣ ਲਈ ਜ਼ਰੂਰ ਕਿਹਾ, ਮੇਰੇ ਤੋਂ ਪੁੱਛਿਆ ਗਿਆ ਸੀ, ਉਹਦੀ ਮੈਂ ਜ਼ਰੂਰ ਹਾਮੀ ਭਰੀ ਹੈ।
ਰਖੜਾ, ਸੁਰਜੀਤ ਸਿੰਘ ਰਖੜਾ। ਪਰਮਿੰਦਰ ਸਿੰਘ ਤੋਂ ਕਹਿਣਾ ਕੁਛ ਇਹਦੇ ਬਾਰੇ, ਇਸ ਬਾਰੇ ਤੁਸੀਂ ਕਹਿਣਾ ਕੁਝ ਹੋਰ?
ਸਿੰਘ ਸਾਹਿਬ, ਮੈਨੂੰ ਇਸ ਚੀਜ਼ ਦੀ ਜਾਣਕਾਰੀ ਜ਼ਰੂਰ ਸੀ, ਪਰ ਇਸ ਫੈਸਲੇ ਦੇ ਵਿੱਚ ਮੇਰਾ ਕੋਈ ਰੋਲ ਨਹੀਂ।
ਸੁਰਜੀਤ ਸਿੰਘ, ਜ਼ਾਲਮ ਪੁਲਿਸ ਅਫਸਰਾਂ ਨੂੰ ਤਰੱਕੀ ਦਿਵਾਉਣ ਜਾਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਵਿੱਚ ਤੁਹਾਡਾ ਕਿੰਨਾ ਕੁ ਹੱਥ ਹੈ?
ਮੈਨੂੰ ਤਾਂ ਪਤਾ ਵੀ ਹੈ ਨਹੀਂ।
ਤੁਸੀਂ ਕੋਈ ਸਿਫਾਰਿਸ਼ ਕੀਤੀ ਹੈ ਜਾਂ ਨਹੀਂ?
ਅੱਜ ਤੱਕ ਕੋਈ ਨਹੀਂ ਕੀਤੀ।
ਠੀਕ ਹੈ। ਜਿਹੜੇ ਸੁਖਬੀਰ ਸਿੰਘ ਵੱਲੋਂ ਕੀਤੇ ਹੋਏ ਕਬੂਲਨਾਮੇ 'ਚ ਜਿਹੜੇ ਗੁਨਾਹ ਹੋਏ, ਉਹਨਾਂ ਨੇ ਤੁਹਾਡੇ ਸੰਗਤ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਉਹਨਾਂ ਦੇ ਜਵਾਬ ਜਿਹੜੇ ਸਨ ਉਹ ਦਿੱਤੇ ਹੈ, ਔਰ ਜਿਹੜੇ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਨੇ ਉਹ ਆਪਣੇ ਆਪ ਹੀ ਸੁਖਬੀਰ ਸਿੰਘ ਦੇ ਕੋਲ ਜਾ ਕੇ ਖੜੇ ਖੜੇ ਹੋ ਜਾਓ ਤੇ ਬਾਕੀ ਸਾਈਡ ਤੇ ਹੋ ਜਾਓ।
ਹਾਲਾਂਕਿ ਇਸ ਦੌਰਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਚੰਦੂ ਮਾਜਰਾ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ। ਸੌਦਾ ਸਾਧ ਨੂੰ ਮੁਆਫੀ ਦੇਣ ਦੀ ਹਮਾਇਤ ਕਰਨ ਦਾ ਇਹ ਪੂਰਾ ਮਾਮਲਾ ਸੀ, ਜਦੋਂ ਕਿ ਜਥੇਦਾਰ ਸਾਹਿਬਾਨ ਨੇ ਚੰਦੂ ਮਾਜਰਾ ਨੂੰ ਕਿਹਾ ਕਿ ਉਹਨਾਂ ਵੱਲੋਂ ਸੌਦਾ ਸਾਧ ਨੂੰ ਮੁਆਫੀ ਦੇਣ ਦੀ ਹਮਾਇਤ ਕੀਤੀ ਗਈ ਤਾਂ ਚੰਦੂ ਮਾਜਰਾ ਨੇ ਇਸ ਤੋਂ ਨਾ ਕੀਤੀ, ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਵੱਲੋਂ ਜਾਰੀ ਖਬਰਾਂ ਦਿਖਾਈਆਂ, ਜਿਸ ਵਿੱਚ ਕਿ ਚੰਦੂ ਮਾਜਰਾ ਨੇ ਇਸ ਸੌਦਾ ਸਾਧ ਨੂੰ ਮੁਆਫੀ ਦੇਣ ਦੀ ਹਮਾਇਤ ਕੀਤੀ ਸੀ। ਹਾਲਾਂਕਿ ਇਸ ਦੌਰਾਨ ਜਥੇਦਾਰ ਨੇ ਚੰਦੂ ਮਾਜਰਾ ਨੂੰ ਸਿੱਧਾ ਕਹਿ ਦਿੱਤਾ ਕਿ ਚੰਦੂ ਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਝੂਠ ਬੋਲ ਰਹੇ ਨੇ।
ਪਰਮਿੰਦਰ ਸਿੰਘ ਢੀਂਡਸਾ, ਉਹਦਾ ਵੀ ਲਿਖਤੀ ਸਪਸ਼ਟੀਕਰਨ ਜਿਹੜਾ ਪੁੱਜਾ, ਜਿਹਦੇ ਵਿੱਚ ਉਹਨੇ ਕਬੂਲ ਕੀਤਾ, ਇਸ ਕਰਕੇ ਸੁਖਬੀਰ ਸਿੰਘ ਦੇ ਨਾਲ ਖੜੇ ਹੋ। ਜਿਨ੍ਹਾਂ ਨੇ ਕਿਹੜੇ ਚੁੱਪੀ ਧਾਰਨ ਕੀਤੀ, ਉਹ ਇੱਕ ਪਾਸੇ। ਹਮਾਇਤ ਕਰਨ ਵਾਲੇ ਕਿਹੜੇ ਕਿਹੜੇ ਹੈ? ਪ੍ਰੇਮ ਸਿੰਘ ਚੰਦੂਮਾਜਰਾ ਹਮਾਇਤ ਕਰਨ ਵਾਲੇ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਹਿਬ ਹੈ ਉਹਦੀ ਜਿਹੜੀ ਮਾਫੀ ਹੋਈ ਹੈ ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ, ਇੱਧਰ ਖੜੇ ਹੋ। ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ। ਤਾਂ ਹਮਾਇਤ ਕੀਤੀ ਹੈ ਕਿਹਨਾਂ ਨੇ ਫੈਸਲਿਆਂ ਦੀ? ਅਖਬਾਰਾਂ 'ਚ ਖਬਰਾਂ ਨੇ।
ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾਕਾਰ ਵੀ ਸੱਦੇ ਗਏ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖੜੇ ਹੋ, ਆਪਣੇ ਆਪ ਇੱਕ ਪਾਸੇ ਹੋ ਜਾਓ। ਬਹੁਤ ਸਮਾਂ ਲੱਗ ਰਿਹਾ। ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਮੇਰਾ ਬਿਆਨ ਨਹੀਂ ਹੈ, ਉਹ ਵੀ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ,
ਮੇਰਾ ਇੱਕ ਥਾਂ ਤੇ ਦਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ,
ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜਦੋਂ ਕਹਿੰਦਾ, ਮੈਂ ਨਾ ਦਖਲ ਨਹੀਂ ਦਿੱਤੇ, ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਆ। ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ ਤੂੰ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ ਇਹ ਬਿਲਕੁਲ ਮੈਂ ਜਥੇਦਾਰ ਸਾਹਿਬ ਦੇ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ।
ਸਾਹਮਣੇ ਹੋ, ਸਾਹਮਣੇ
ਮੇਰਾ ਬਲਕਿ ਬਿਆਨ ਲਾਤਾ ਸੀ, ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਤਰ੍ਹਾਂ ਵੀ ਨਾ ਕਿਸੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਕਿਸੇ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਮਾਇਤ ਕਰ ਦੂੰਗਾ।
ਵਿਕਰਮ ਸਿੰਘ, ਤੁਸੀਂ ਇਹਨਾਂ ਨਾਲ ਇੱਧਰ ਆ, ਇੱਧਰ ਜਾ, ਇੱਧਰ, ਇੱਧਰ ਜਾ, ਇੱਧਰ। ਡੇਰਾ ਮੁਖੀ ਨੂੰ ਮੁਆਫੀ ਦੂਰ ਅੰਦੇਸ਼ੀ ਵਾਲਾ ਫੈਸਲਾ, ਚੰਦੂਮਾਜਰਾ। ਆ ਬਿਆਨ ਆ ਤੁਹਾਡਾ। ਫੈਸਲਾ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿੰਦਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿੰਦਾ ਜੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ।
ਇਹ ਉਹ ਕਿੱਥੇ ਹੈ ਜਿਹੜਾ ਇਹਦੇ ਖੰਡਨ 'ਚ ਬਿਆਨ ਲੱਗੇ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ।
ਫਿਰ
ਮੈਂ ਵੈਸੇ ਨੋਟਿਸ ਲਿਆ
ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਵੈਸੇ ਮੈਂ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ। ਇਹ ਮੈਂ ਕਹਿੰਦਾ, ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ।
ਪੜ੍ਹ ਕੇ ਸੁਣਾ ਦਿਓ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ 8 ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ। ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਮੈਂ ਜਦੋਂ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ, ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ 2007 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ। ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ। ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਲਾਭ ਲਾਭ ਸਿੰਘ ਸਿੱਧੂ ਨੂੰ ਮੈਂ ਫੋਨ ਦੇ ਉੱਤੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਹੈ? ਉਹਨੇ ਕਿਹਾ ਜੀ ਦਫ਼ਤਰੋਂ ਆ ਗਿਆ, ਚਲੋ ਚਲੋ ਰਹਿਣ ਦਿਓ ਜੀ, ਹੁਣ ਸਰ ਗਿਆ। ਮੈਂ ਬਲਕਿ ਉਹਨੂੰ ਕਿਹਾ ਸੀ ਵੀ ਕੰਡੈਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ। ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ ਹੈਗਾ। ਇਹ ਮੈਂ ਹੈ ਜੀ।
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ?
ਨਹੀਂ, ਕੇਸ ਕੇਸ
ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਜਾਏ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਹੈ, ਤੁਸੀਂ ਇੱਕ ਪਾਸੇ ਨਹੀਂ ਹੋਏ।
ਨਹੀਂ, ਬਾਕੀ ਫੈਸਲੇ ਕਿਸੇ ਦੀ ਹਮਾਇਤ ਨਹੀਂ।
ਤਾਂ ਦੱਸ ਦਈਏ ਕਿ ਕਈ ਅਕਾਲੀ ਆਗੂਆਂ ਵੱਲੋਂ ਆਪਣੇ ਗੁਨਾਹ ਕਬੂਲ ਕੀਤੇ ਗਏ ਨੇ, ਜਦਕਿ ਕਈਆਂ ਨੇ ਆਪਣੇ ਉੱਪਰ ਲੱਗੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕੀਤਾ ਹੈ। ਹਾਲਾਂਕਿ ਹੁਣ ਸਿੰਘ ਸਾਹਿਬਾਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਹੈ, ਜਿਸ ਤੋਂ ਬਾਅਦ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਸਾਰੇ ਆਗੂਆਂ ਨੂੰ ਸਜ਼ਾ ਸੁਣਾਈ ਜਾਵੇਗੀ। Bureau report, Central Punjab TV.